ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਕੁਝ ਸੂਟਸ ਲੈ ਕੇ ਆਏ ਹਾਂ, ਕਢਾਈ ਵਾਲੇ ਸੂਟਸ ਨੇ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਦਾ ਹੈ, ਉਸ ਦਾ ਸਾਨੂੰ WhatsApp number ਸਾਡੇ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਦੋ ਤਿੰਨ ਤੇ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ ਤੇ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਦਾ, ਉਸੇ ਸੂਟ ਨੂੰ ਅਸੀਂ, ਇਹ ਰੈਡੀ ਟੂ ਡਿਸਪੈਚ ਨੇ ਜੀ। ਇਹ ਜਦੋਂ ਤੁਸੀਂ ਸਾਨੂੰ ਆਰਡਰ ਕਰੋਗੇ, ਉਸੇ ਟਾਈਮ ਹੀ ਅਸੀਂ ਇਸ ਨੂੰ ਕੋਰੀਅਰ ਕਰ ਦਾਂਗੇ। ਇਨ ਕੇਸ ਜੇ ਤੁਸੀਂ ਕੋਈ ਨਵੀਂ ਕਢਾਈ ਕਢਾਉਣੀ ਹੈ ਨਵੇਂ ਫੈਬਰਿਕ ਤੇ, ਤਾਂ ਪੰਦਰਾਂ ਕੁ ਦਿਨ ਦਾ ਸਮਾਂ ਲੈ ਕੇ ਚੱਲੋ ਜੀ। ਪੰਦਰਾਂ ਕੁ ਦਿਨ ਦਾ ਸਮਾਂ ਸਾਨੂੰ ਲੱਗ ਜਾਂਦਾ ਹੈ ਉਸ ਨੂੰ ਕਢਾਈ ਕੱਢਣ ਨੂੰ। ਜਿਹੜਾ ਵੀ ਸੂਟ ਚੰਗਾ ਲੱਗਦਾ ਤਾਂ ਉਹ ਕਰੋ। ਜਿਹੜੀਆਂ ਭੈਣਾਂ ਬੀਬੀਆਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। ਲਓ ਜੀ, ਸ਼ੁਰੂਆਤ ਕਰਦੇ ਹਾਂ ਹੁਣ ਕੁਝ ਸੂਟਾਂ ਤੋਂ। ਜਿਹੜਾ ਸੂਟ ਹੈ ਜੀ, ਪਹਿਲਾ ਸੂਟ ਹੈ ਜੀ ਇਹ ਪੀਚ ਕਲਰ ਤੇ, ਬੜਾ ਸੋਹਣਾ ਪੀਚ ਕਲਰ ਜਾਂ ਪੀਚ ਕਲਰ ਦਾ ਫੈਬਰਿਕ ਹੈ ਜੀ, ਬਹੁਤ ਸੋਹਣਾ। ਇਸ ਦਾ ਇਹ ਪੈਚ ਵਰਕ ਕੀਤਾ ਹੋਇਆ ਜੀ। ਪੈਚ ਵਰਕ ਤੇ ਇਹ ਇੱਕ ਇੱਧਰ ਹੈ ਤੇ ਇੱਕ ਇੱਧਰ ਹੈ, ਕਲੀਆਂ ਪਾਈਆਂ ਹੋਈਆਂ ਨੇ ਤੇ ਉੱਪਰ ਲੰਬੀਆਂ ਜਾਂਦੀਆਂ ਨੇ ਪੀਚ ਕਲਰ ਦੀਆਂ। ਐਵੇਂ ਜੁਕਰ ਹੀ ਇਹਦੀਆਂ ਸਲੀਵਸ ਤੇ ਨੇ ਜੀ, ਬਾਹਾਂ ਤੇ ਵੀ ਸੇਮ ਹੀ ਪੈਟਰਨ ਹੈ, ਕਲੀ ਪਾਈ ਹੋਈ ਹੈ, ਉੱਪਰ ਤੱਕ ਕਲੀ ਜਾਂਦੀ ਹੈ ਨੀਚੋਂ ਕਰਕੇ। ਇਹਦਾ ਮਲਮਲ ਦਾ ਦੁਪੱਟਾ ਹੈ ਜੀ, ਮਲਮਲ ਦਾ ਦੁਪੱਟਾ ਹੈ, ਉਹਦੇ ਤੇ ਫੋਰ ਸਾਈਡ ਸਕੈਲਪਿੰਗ ਕੀਤੀ ਹੋਈ ਹੈ ਜੀ। ਕਲੋਜ਼ਅਪ ਤੁਸੀਂ ਦੇਖ ਸਕਦੇ ਹੋ ਇਸ ਦਾ। ਬਹੁਤ ਸੋਹਣਾ ਫੈਬਰਿਕ ਹੈ ਮਲਮਲ ਦਾ, ਵਿੱਚ ਬਿਲਕੁਲ ਨਾਲ ਉਹਦੇ ਟਾਂਕਾ ਜਾਂ ਬਰੀਕ ਟਾਂਕਾ ਜਿੱਦਾਂ ਸਾਰਾ ਰਨਿੰਗ ਹੈ, ਮਲਟੀ ਕਲਰ ਦੀ ਜੀ। ਇਸੇ ਦੁਪੱਟੇ ਨਾਲ ਦਾ ਅਸੀਂ ਪੈਚ ਇਸ ਨੂੰ ਸੂਟ ਦੇ ਉੱਤੇ ਕਢਾਈ ਕੱਢੀ ਹੋਈ ਹੈ। ਦੁਪੱਟੇ ਨਾਲ ਦਾ ਅਸੀਂ ਪੈਚ ਦਾ ਜਿਹੜਾ ਅਸੀਂ ਉਹ ਸੂਟ ਤੇ ਕਢਾਈ ਕੱਢੀ ਹੋਈ ਹੈ, ਸੂਟ ਦੇ ਰੰਗ ਦੇ ਨਾਲ ਦੀ ਅਸੀਂ ਸਕੈਲਪਿੰਗ ਕੀਤੀ ਹੋਈ ਹੈ। ਬਹੁਤ ਪਿਆਰਾ ਸੂਟ ਹੈ ਜੀ ਇਹ, ਪੱਚੀ ਸੌ ਦੀ ਰੇਂਜ ਦਾ ਇਹ ਮਲਮਲ ਦੇ ਦੁਪੱਟੇ ਦੇ ਨਾਲ ਕਾਟਨ ਦਾ ਸੂਟ ਹੈ। ਫੈਬਰਿਕ ਬਹੁਤ ਫਾਈਨ ਹੈ ਜੀ, ਬੂਰ ਦੀ ਬਬਲਿੰਗ ਦੀ ਕੋਈ ਸ਼ਿਕਾਇਤ ਨਹੀਂ ਹੈਗੀ, ਹੰਡਰਡ ਪਰਸੈਂਟ ਕਾਟਨ ਹੈ, ਵਿੱਚ ਕੋਈ ਮਿਕਸ ਨਹੀਂ ਹੈ। ਜਿਹੜਾ ਅਗਲਾ ਸੂਟ ਹੈ ਜੀ, ਇਹ ਮਰੂਨ ਕਲਰ ਦੇ ਉੱਤੇ, ਮਰੂਨ ਤੇ ਪੀਲੇ ਦੇ ਕੰਬੀਨੇਸ਼ਨ ਦਾ ਬਹੁਤ ਸੋਹਣਾ ਕੈਮਰਿਕ ਦੇ ਫੈਬਰਿਕ ਦੇ ਉੱਤੇ ਸੂਟ ਹੈ ਜੀ। ਇਹ ਇਸ ਤਰੀਕੇ ਨਾਲ ਕੱਢਿਆ ਗਿਆ ਹੈ, ਇਹਦਾ ਘੇਰਾ ਕੱਢਿਆ ਗਿਆ ਹੈ ਜੀ। ਇਹ ਇਹ ਘੇਰੇ ਤੇ ਇੱਕ ਫਲਾਰ ਹੈ, ਦੂਸਰਾ ਫਲਾਰ ਘੇਰੇ ਤੋਂ ਉੱਪਰ ਹਿੱਪ ਤੋਂ ਸ਼ੁਰੂ ਹੋ ਜਾਂਦਾ ਹੈ, ਹਿੱਪ ਤੋਂ ਲੈ ਕੇ ਨੈਕ ਤੱਕ ਚਲਿਆ ਜਾਂਦਾ ਹੈ। ਇਸ ਦੀ ਓਵਰਆਲ ਲੁੱਕ ਇਸ ਤਰੀਕੇ ਨਾਲ ਜਾਊਗੀ ਜੀ। ਪੀਲੇ ਦੇ ਨਾਲ ਕੰਬੀਨੇਸ਼ਨ ਕੀਤਾ ਹੋਇਆ। ਕਲੋਜ਼ਅਪ ਤੁਸੀਂ ਇਸ ਦੀ ਐਮਬ੍ਰੋਇਡਰੀ ਦਾ ਦੇਖ ਸਕਦੇ ਹੋ, ਬਹੁਤ ਸੋਹਣੇ ਫੁੱਲ ਕੀਤੇ ਨੇ, ਬਹੁਤ ਨੀਟਨੈਸ ਨਾਲ ਕਢਾਈ ਕੱਢੀ ਹੋਈ ਹੈ। ਕੋਈ ਵੀ ਸਾਡਾ ਧਾਗਾ ਇੱਧਰ ਉੱਧਰ ਨਹੀਂ ਹੁੰਦਾ, ਕੋਈ ਚਾਲੂ ਟਾਂਕਾ ਨਹੀਂ ਹੁੰਦਾ, ਪ੍ਰੋਪਰ ਫਿਨਿਸ਼ਿੰਗ ਦੇ ਨਾਲ। ਇਹਦੇ ਨਾਲ ਦੁਪੱਟਾ ਐਡ ਨਹੀਂ ਕੀਤਾ, ਦੁਪੱਟਾ ਤੁਸੀਂ ਆਪਣੀ ਪਸੰਦ ਦਾ ਕਰਾ ਸਕਦੇ ਹੋ। ਮਰੂਨ ਕਲਰ ਦਾ ਇਹ ਬਹੁਤ ਸੋਹਣਾ ਮਸਟਰਡ ਦੇ ਨਾਲ, ਇਹਦਾ ਪੀਲੇ ਲੈਮਨ ਦੇ ਨਾਲ ਇਹ ਕੰਬੀਨੇਸ਼ਨ ਹੈ ਜੀ। ਬਾਈ ਸੌ ਦਾ ਇਹ ਬਿਨਾਂ ਦੁਪੱਟੇ ਤੋਂ ਸੂਟ ਹੈ ਜੀ ਕੈਮਰਿਕ ਦਾ। ਜਿਹੜਾ ਤੀਜਾ ਸੂਟ ਦਿਖਾ ਰਹੇ ਹਾਂ ਜੀ, ਇਹ ਮੋਡਲ ਕਾਟਨ ਤੇ। ਮੋਡਲ ਕਾਟਨ ਬਹੁਤ ਫਾਈਨ ਫੈਬਰਿਕ ਹੈ ਜੀ, ਬਹੁਤ ਫਾਈਨ।
ਕਈ ਮੋਡਲ ਕਾਟਨ ਨੂੰ ਰੇਯਨ ਕਹਿ ਦਿੰਦੇ ਨੇ ਜੀ, ਇਹ ਰੇਯਨ ਨਹੀਂ ਹੁੰਦਾ, ਰੇਯਨ ਅੱਡ ਫੈਬਰਿਕ ਹੁੰਦਾ, ਰੇਯਨ ਜਿਹੜਾ ਫੈਬਰਿਕ ਹੁੰਦਾ ਉਹ ਲਫਦਾ, ਇਹ ਫੈਬਰਿਕ ਲਫਦਾ ਨਹੀਂ ਤੇ ਬਹੁਤ ਫਾਈਨ ਫੈਬਰਿਕ ਹੈ। ਇਹ ਪੈਚ ਵਰਕ ਕੀਤਾ ਹੋਇਆ ਜੀ, ਔਰਗੈਂਜ਼ਾ ਦੇ ਨਾਲ ਪੈਚ ਵਰਕ ਹੈ। ਤੁਸੀਂ ਇਸ ਦਾ ਕਲੋਜ਼ਅਪ ਦੇਖ ਸਕਦੇ ਹੋ ਐਮਬ੍ਰੋਇਡਰੀ ਦਾ, ਬਹੁਤ ਸੋਹਣਾ ਫਿਰੋਜ਼ੀ ਧਾਗੇ ਦੇ ਨਾਲ ਕੀਤਾ ਹੋਇਆ। ਇਹ ਦੋ ਫੁੱਲ ਦਿੱਤੇ ਹੋਏ ਨੇ ਜੀ ਅਸੀਂ ਇਸ ਸ਼ਰਟ ਦੇ ਉੱਤੇ। ਸਲੀਵਸ ਇਹਦੀਆਂ ਡਿਜ਼ਾਈਨਿੰਗ ਵਿੱਚ, ਕੁਝ ਸਟਿਚਿੰਗ ਦੇ ਵਿੱਚ ਪੈਟਰਨ ਆ ਜਾਊਗਾ। ਇਹ ਫਰੰਟ ਪੈਨਲ ਤੇ ਹੈ ਜੀ। ਇਹਦੇ ਵਿੱਚ ਸੈਂਟਰ 'ਚ ਤੁਸੀਂ ਪਾਈਪਿੰਗ ਕਰ ਸਕਦੇ ਹੋ, ਪਾਈਪਿੰਗ ਜਾਂ ਲੇਸਿੰਗ ਕੁਝ ਦੇ ਸਕਦੇ ਹੋ ਜਿੰਨਾ ਕੁ ਤੁਸੀਂ ਰੱਖਣਾ ਹੈ। ਸਲਿੱਟ ਰੱਖਣਾ ਹੈ, ਮੂਹਰੇ ਚਾਕ ਰੱਖਣਾ ਤਾਂ ਚਾਕ ਰੱਖਿਆ ਜਾਊਗਾ, ਜੇ ਚਾਕ ਨਹੀਂ ਰੱਖਣਾ ਤਾਂ ਤੁਸੀਂ ਇਸ ਨੂੰ ਬੰਦ ਵੀ ਕਰਵਾ ਸਕਦੇ ਹੋ। ਕਾਰਨਰਸ ਤੇ ਫਲਾਰ ਆ ਜਾਣਗੇ, ਸੈਂਟਰ 'ਚ ਫਿਰੋਜ਼ੀ ਬਾਟਮ ਦੇ ਨਾਲ ਵੀ ਚਾਹੇ ਤੁਸੀਂ ਪਾਈਪਿੰਗ, ਬਟਨਸ ਮੜ ਕੇ ਮੜਵਾ ਲਓ, ਡਿਜ਼ਾਈਨਿੰਗ ਕੀਤੀ ਜਾਊਗੀ। ਇਹਦੇ ਨਾਲ ਅਸੀਂ ਫੈਬਰਿਕ ਆਫਰ ਕਰ ਰਹੇ ਹਾਂ ਜਿਹੜਾ ਜੀ ਹੈਗਾ ਚਿਕਨ ਦਾ ਫਿਰੋਜ਼ੀ ਕਲਰ ਦਾ, ਬਹੁਤ ਸੋਹਣਾ ਫੈਬਰਿਕ ਹੈ ਜੀ। ਤੁਸੀਂ ਹਕੂਬਾ ਦਾ ਇਹਦਾ ਇੱਕ ਵਾਰ ਕਲੋਜ਼ ਅਪ ਦੇਖ ਸਕਦੇ ਹੋ ਇਸ ਫੈਬਰਿਕ ਦਾ। ਹਕੂਬਾ ਫੈਬਰਿਕ ਹੈ, ਬਿਲਕੁਲ ਲਾਈਟ ਜੀ, ਬਹੁਤ ਬਰੀਕ ਬਰੀਕ ਹੈ ਜੀ ਇਸ ਦਾ ਫੈਬਰਿਕ ਤੇ ਮਸਲੀਨ ਦਾ ਇਹਦਾ ਦੁਪੱਟਾ ਹੈ। ਫਾਈਨ ਫੈਬਰਿਕ ਹੈ ਜੀ ਇਹਦਾ, ਮਸਲੀਨ ਲਾਈਨਿੰਗ ਦਾ ਇਹਦਾ ਦੁਪੱਟਾ ਹੈ। ਤਿੰਨ ਹਜ਼ਾਰ ਦੀ ਰੇਂਜ ਦਾ ਇਹ ਸੂਟ ਹੈ ਜੀ। ਦੁਪੱਟੇ ਤੇ ਲੇਸਿੰਗ ਨਹੀਂ ਹੋਈ ਹੋਈ ਹੈਗੀ, ਦੁਪੱਟੇ ਤੇ ਲੇਸਿੰਗ ਅੱਡ ਰਹੂਗੀ, ਸ਼ਿਪਿੰਗ ਅੱਡ ਰਹੂਗੀ। ਤਿੰਨ ਹਜ਼ਾਰ ਦਾ ਫੈਬਰਿਕ ਹੈ, ਬਹੁਤ ਸੋਹਣਾ ਸੂਟ ਬਣਦਾ ਹੈ, ਡਿਜ਼ਾਈਨਿੰਗ ਜੀ ਬਣੂਗੀ। ਨੈਕਸਟ ਸੂਟ ਹੈ ਜੀ ਜਿਹੜਾ ਪਿਸਤਾ ਕਲਰ ਤੇ ਹੈ, ਪੈਰਟ ਜਾਂ ਪਿਸਤਾ ਜਿਹਾ ਕਲਰ ਹੈ ਜੀ। ਇਹ ਵੀ ਬਹੁਤ ਪਿਆਰਾ ਫੈਬਰਿਕ ਹੈ। ਕਲੋਜ਼ ਅਪ ਤੁਸੀਂ ਇਸ ਦਾ ਦੇਖ ਸਕਦੇ ਹੋ ਫੈਬਰਿਕ ਦਾ। ਪਹਿਲਾਂ ਇਹ ਫੈਬਰਿਕ ਦਾ ਕਲੋਜ਼ ਅਪ ਹੈ ਜੀ। ਇਹਦਾ ਘੇਰੇ ਤੇ ਇਹ ਜਾਂਦਾ ਹੈ, ਸਿੰਗਲ ਟਾਂਕੇ ਦਾ ਬਹੁਤ ਹੀ ਬਰੀਕ ਜਿਹਾ ਕੰਮ ਹੈ ਜੀ, ਰਨਿੰਗ ਇਹ ਕੰਮ ਨਹੀਂ ਹੈਗਾ। ਜਿਹੜੇ ਵੀ ਸੂਟ ਦਿਖਾਏ ਨੇ ਉਹਨਾਂ ਦਾ ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਜਿੰਨਾ ਮਰਜ਼ੀ ਘੇਰਾ ਬਣਾ ਸਕਦੇ ਹੋ। ਇਸ ਦਾ ਵੀ ਵਾਹਵਾ ਖੁੱਲ੍ਹਾ ਘੇਰਾ ਹੈ ਤੇ ਇਸ ਦੀ ਘੇਰੇ ਦੀ ਲੈਂਥ ਬਣ ਜੂਗੀ ਜੀ ਸਤਾਈ ਅਠਾਈ ਤੱਕ ਦਾ ਹੀ ਘੇਰਾ ਈਜ਼ੀਲੀ ਬਣ ਜੂਗਾ, ਸਤਾਈ ਅਠਾਈ ਘੇਰੇ ਤੱਕ ਦਾ ਹੀ ਬਣ ਜੂਗਾ। ਇਹਦੇ ਵਿੱਚ ਬਰੀਕ ਬੁੱਟੀਆਂ ਨੇ ਜੀ ਤੇ ਇਹਦੀਆਂ ਬਾਹਾਂ ਤੇ ਵੀ ਪੂਰੀ ਵੇਲ ਹੈ, ਵੇਲ ਦੇ ਨਾਲ ਹੈ ਜੀ, ਵੇਲ ਦੇ ਉੱਪਰ ਉਸੇ ਤਰੀਕੇ ਨਾਲ ਪੈਟਰਨ ਹੈ। ਬਹੁਤ ਹੀ ਸੋਹਣਾ ਲਾਈਟ ਡਾਰਕ ਦੇ ਕੰਬੀਨੇਸ਼ਨ ਨਾਲ ਇਹ ਬਣਿਆ ਹੋਇਆ। ਦੁਪੱਟਾ ਵੀ ਇਹਦਾ ਇਸੇ ਤਰੀਕੇ ਨਾਲ ਬਣ ਜੂਗਾ। ਦੁਪੱਟਾ ਇਹਦੇ ਨਾਲ ਅਸੀਂ ਇਨਕਲੂਡ ਨਹੀਂ ਕੀਤਾ। ਇਹ ਦੁਪੱਟੇ ਤੋਂ ਬਿਨਾਂ ਜੀ ਦੋ ਹਜ਼ਾਰ ਦੀ ਰੇਂਜ ਦਾ ਸੂਟ ਹੈ। ਬਹੁਤ ਹੀ ਸੋਹਣਾ, ਬਹੁਤ ਬਰੀਕ ਕੰਮ ਹੈ, ਤੁਸੀਂ ਲੁੱਕ ਕਰ ਸਕਦੇ ਹੋ। ਇਹਦਾ ਕਲੋਜ਼ਅਪ ਇੱਕ ਵਾਰ ਫੇਰ ਦੇਖ ਸਕਦੇ ਹੋ, ਬਹੁਤ ਬਰੀਕ ਕੰਮ ਹੈ। ਕੋਈ ਵੀ ਸੂਟ ਜਿਹੜਾ ਮੈਂ ਤੁਹਾਨੂੰ ਦਿਖਾਉਣੀ ਹੈ, ਜ਼ਿਆਦਾਤਰ ਮੇਰਾ ਬਰੀਕ ਕੰਮ ਹੁੰਦਾ, ਕੋਈ ਵੀ ਮੋਟੇ ਟਾਂਕੇ ਦਾ ਕੰਮ ਨਹੀਂ ਹੁੰਦਾ ਹੈਗਾ ਜੀ। ਨੈਕਸਟ ਸੂਟ ਹੈ ਜੀ, ਇਹ ਆਫ ਵਾਈਟ ਦੇ ਨਾਲ ਕੰਬੀਨੇਸ਼ਨ ਕੀਤਾ ਹੋਇਆ ਸ਼ਰਟ ਪੀਸ ਹੈ ਜੀ। ਇਹ ਰਸਟ ਕਲਰ ਦੀ ਹੈ। ਫੈਬਰਿਕ ਤੇ ਤੁਸੀਂ ਪਹਿਲਾਂ ਕਲੋਜ਼ਅਪ ਦੇਖ ਸਕਦੇ ਹੋ, ਰਸਟ ਕਲਰ ਦਾ ਇਹ ਲਿਨਨ ਦਾ ਫੈਬਰਿਕ ਹੈ, ਠੰਡਾ ਫੈਬਰਿਕ ਹੈ। ਇਸ ਨੂੰ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ ਗਰਮੀਆਂ ਦੇ ਵਿੱਚ। ਤੇ ਇਸ ਦਾ ਇਹ ਸੇਮ ਧਾਗੇ ਦੇ ਬੇਸ ਕਲਰ ਦੇ ਤੇ ਆਫ ਵਾਈਟ ਧਾਗੇ ਦੇ ਨਾਲ ਇਹ ਕੰਮ ਕੀਤਾ ਗਿਆ ਜੀ। ਆ ਸਾਰੀ ਅੰਬੀ ਜਿਹੜੀ ਰਸਟ ਕਲਰ ਦੇ ਨਾਲ ਅੰਦਰ, ਤੁਸੀਂ ਆ ਅੰਬੀ ਤੇ ਕਲੋਜ਼ਅਪ ਦੇਖ ਸਕਦੇ ਹੋ, ਇਹ ਧਾਗੇ ਦੇ ਨਾਲ ਹੀ ਫਿਲ ਕੀਤੀ ਹੋਈ ਹੈ। ਆਊਟਲਾਈਨਿੰਗ ਆਫ ਵਾਈਟ ਕਲਰ ਦੇ ਕਰਕੇ ਸੇਮ ਧਾਗੇ ਦੀ ਅਸੀਂ ਇਹਨਾਂ ਦੇ ਅੰਦਰ ਜਿਹੜੀ ਫਿਲਿੰਗ ਹੈ ਉਹ ਫੈਬਰਿਕ ਦੇ ਨਾਲ ਦੇ ਧਾਗੇ ਦੀ ਕੀਤੀ ਹੈ। ਐਵੇਂ ਜੁੱਕਰ ਹੀ ਇਹਦੀਆਂ ਬਾਹਾਂ ਨੇ ਜੀ, ਬਾਹਾਂ ਦੇ ਉੱਤੇ ਵੀ ਵੇਲ ਹੈ, ਵੇਲ ਦੇ ਉੱਤੇ ਅੰਬੀਆਂ ਦਾ ਪੈਟਰਨ ਹੈ ਜੀ। ਇਹਦਾ ਘੇਰਾ ਜਾਊਗਾ ਜੀ ਇਹ ਬਾਈ ਘੇਰੇ ਤੱਕ ਦਾ, ਬਾਈ ਸਾਢੇ ਬਾਈ ਘੇਰੇ ਤੱਕ ਦਾ ਇਹ ਰੈਡੀ ਹੋ ਜਾਊਗਾ। ਇਹ ਆਫ ਵਾਈਟ ਦੇ ਨਾਲ ਬਣਦਾ ਜੀ, ਆਫ ਵਾਈਟ ਦੇ ਨਾਲ ਬਹੁਤ ਸੋਹਣਾ ਬਣੂਗਾ ਦੁਪੱਟਾ। ਤੁਸੀਂ ਇਸ ਦਾ ਰਸਟ ਬਣਾ ਸਕਦੇ ਹੋ, ਰਸਟ ਬਣਾ ਕੇ ਆਫ ਵਾਈਟਿੰਗ ਲੇਸ ਲਾ ਸਕਦੇ ਹੋ ਜਾਂ ਡਬਲ ਡਾਈ ਆਫ ਵਾਈਟ ਤੇ ਰਸਟ ਵਾਲਾ ਧਾਗਾ ਲਾ ਸਕਦੇ ਹੋ। ਨੈਕਸਟ ਸੂਟ ਹੈ ਜੀ, ਇਹ ਮੈਟ ਫੈਬਰਿਕ ਦੇ ਉੱਤੇ ਹੈ, ਕਾਟਨ ਮੈਟ ਦਾ ਫੈਬਰਿਕ ਹੈ ਜੀ। ਇਹ ਫਾਈਨ ਵਾਲਾ ਫੈਬਰਿਕ ਹੈ, ਡੁਪਲੀਕੇਸੀ ਵਾਲਾ ਫੈਬਰਿਕ ਨਹੀਂ ਹੈਗਾ, ਜਿਹੜਾ ਹਲਕੀ ਕੁਆਲਿਟੀ ਦਾ ਹੁੰਦਾ ਉਹ ਨਹੀਂ ਹੈਗਾ ਜੀ। ਬਹੁਤ ਫਾਈਨ ਫੈਬਰਿਕ ਹੈ ਤੇ ਬਰੀਕ ਜਿਹਾ ਇਹਦਾ ਕੰਮ ਹੈ, ਘੇਰੇ ਦੀ ਵੇਲ ਦਾ ਇਹ ਕੰਮ ਹੈ ਜੀ। ਤੇਈ ਘੇਰੇ ਦੀ ਇਹਦਾ ਇਹ ਕਿ ਤੇਈ ਚੌਵੀ ਘੇਰੇ ਤੱਕ ਦੀ ਦੀ ਬਣ ਸਕਦਾ ਹੈ ਜੀ ਘੇਰਾ। ਗ੍ਰੇ ਤੇ ਫੈਬਰਿਕ ਦਾ ਥੋੜਾ ਜਿਹਾ ਡਾਰਕ ਧਾਗਾ ਲੈ ਕੇ ਕੀਤਾ ਗਿਆ ਹੈ। ਐਵੇਂ ਜੁੱਕਰ ਹੀ ਇਸ ਦੀਆਂ ਬਾਹਾਂ ਬਣੀਆਂ ਹੋਈਆਂ ਨੇ ਜੀ, ਬਾਹਾਂ ਤੇ ਵੀ ਰਨਿੰਗ ਕੰਮ ਹੈ, ਬਹੁਤ ਸੋਹਣਾ ਬਾਹਾਂ ਦੇ ਉੱਤੇ ਕੰਮ ਹੈ ਜੀ। ਦੋ ਹਜ਼ਾਰ ਦੀ ਰੇਂਜ ਦਾ ਇਹ ਵਿਦਆਊਟ ਦੁਪੱਟਾ ਸੂਟ ਹੈ। ਇਹਨਾਂ ਦੇ ਵਿੱਚ ਕਿਸੇ ਦੇ ਵਿੱਚ ਸ਼ਿਪਿੰਗ ਚਾਰजेस ਨਹੀਂ ਇੰਕਲੂਡ ਕੀਤੇ ਹੋਏ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗ ਰਿਹਾ ਹੈ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਸਾਨੂੰ ਕਰ ਸਕਦੇ ਹੋ। ਇਹ ਰੈਡੀ ਟੂ ਡਿਸਪੈਚ ਨੇ ਜੀ ਤੇ ਉਮੀਦ ਕਰਦੀ ਹਾਂ ਵਧੀਆ ਲੱਗਿਆ ਹੋਣਗੇ। ਸਤਿ ਸ਼੍ਰੀ ਅਕਾਲ ਜੀ।